ਅੱਜ ਤੋਂ ਬਾਅਦ ਪੰਛੀਆਂ ਨੂੰ ਪਾਣੀ ਕੌਣ ਪਾਊਗਾ ਬਾਬਾ ਜੀ? ਸੱਚੀ ਕਹਿ ਰਿਹਾ ਮੈਂ? ਉਹ ਸਿੱਧੂ ਮੂਸੇਵਾਲਾ ਦਾ ਗਾਣਾ ਨਹੀਂ ਕਿ ਮਾਂ ਮੈਂ ਤੇਰੇ ਵਰਗਾ ਆ? ਤੂੰ ਸ਼ਕਲ ਨੂੰ ਪਛਾਣ ਲਿਆ ਮਾਤਾ ਜੀ। ਇੱਕ ਪੁੱਤ ਨੂੰ ਮਾਂ ਕੀ ਕੀ ਦਿੰਦੀ ਹੈ, ਕਿਸੇ ਨੂੰ ਗਿਆਨ ਨਹੀਂ ਹੈਗਾ। ਜੇ ਕਿਸੇ ਨੇ ਮਾਂ ਬਾਰੇ ਜਾਣਨਾ ਹੋਵੇ, ਕਿਸੇ ਨੌਜਵਾਨ ਨੇ, ਕਿਲੋ ਦਾ ਇੱਕ ਵੱਟਾ ਲੈ ਲਿਓ, ਜਿਹੜੇ ਤੋਲਦੇ ਆ, ਸਮਾਨ ਤੋਲਦੇ ਆ ਨਾ, ਜਿਹਨੇ ਮਾਂ ਬਾਰੇ ਜਾਣਨਾ ਹੋਵੇ, ਥੋੜੇ ਟਾਈਮ 'ਚ ਗਿਆਨ ਹੋ ਜਾਊਗਾ। ਆਪਣੇ ਢਿੱਡ ਨਾਲ ਬੰਨ੍ਹ ਲਿਓ ਵੱਟੇ ਨੂੰ 9 ਮਹੀਨੇ, 1 ਕਿਲੋ ਦੇ ਵੱਟੇ ਨੂੰ। ਜੇ 9 ਮਹੀਨੇ ਪੂਰੇ ਨਿਕਲ ਗਏ ਤਾਂ ਸਮਝ ਲੈ ਤੂੰ ਮਾਂ ਦਾ ਦੇਣ ਦੇਤਾ। ਜੇ ਨਹੀਂ, ਸੱਤ ਕੁਲਾਂ ਵੀ ਤੇਰੀਆਂ ਮਾਂ ਦਾ ਦੇਣ ਨਹੀਂ ਦੇ ਸਕਦੀ। ਔਰ ਮਾਂ ਕਿੱਡੀ ਪਾਵਰ ਹੈ ਮਾਂ 'ਚ, ਕਿੱਡੀ ਪਾਵਰਫੁਲ ਸ਼ਕਤੀ ਹੈ ਮਾਂ। ਆਪਣੇ ਸਰੀਰ ਚੋਂ ਇੱਕ ਇਨਸਾਨ ਪੈਦਾ ਕਰ ਦਿੰਦੀ ਹੈ, ਇਹ ਬਹੁਤ ਵੱਡੀ ਪ੍ਰਾਪਤੀ ਹੈ ਮਾਂ ਦੀ। ਬਾਬਾ ਜੀ, ਇੱਕ ਰਾਜਾ ਹੋਇਆ ਦੁਨੀਆ ਤੇ। ਉਸ ਰਾਜੇ ਨੇ ਆਪਣੀ ਮਾਂ ਨੂੰ ਕਿਹਾ, ਰੱਖੋ ਮਾੜਾ ਮਾੜਾ ਨਾਲ, ਆਪਣੀ ਮਾਂ ਨੂੰ ਕਿਹਾ, ਕਹਿੰਦੀ, ਮਾਂ, ਤੂੰ ਰੋਜ਼ ਕਹਿੰਦੀ ਹੈ ਕਿ ਤੇਰਾ ਦੇਣਾ ਨਹੀਂ ਮੈਂ ਦੇ ਸਕਦਾ, ਦੇਣਾ ਨਹੀਂ ਦੇ ਸਕਦਾ, ਦੇਣਾ ਨਹੀਂ ਦੇ ਸਕਦਾ। ਅੱਜ ਮੇਰੇ ਨਾਲ ਬਹਿ ਕੇ ਹਿਸਾਬ ਕਰ, ਤੇਰਾ ਦੇਣਾ ਦੇਈਏ। ਮਾਂ ਕਹਿੰਦੀ, ਹੈਂ? ਆ ਤੂੰ ਬਹਿ, ਹਿਸਾਬ ਕਰ, ਤੇਰਾ ਦੇਣਾ ਦੇ ਦਈਏ। ਤੂੰ ਲੋਕਾਂ 'ਚ ਭੰਡੀ ਕਰਦੀ ਹੈ, ਮੇਰਾ ਦੇਣਾ ਨਹੀਂ ਕੋਈ ਦੇ ਸਕਦਾ। ਮਾਂ ਬਹਿ ਗਈ, ਆਜਾ ਹਿਸਾਬ ਕਰੀਏ। ਕਹਿੰਦੀ, ਮਾਂ ਬੋਲ, ਕੀ ਹਿਸਾਬ ਕਿਤਾਬ ਹੈ ਤੇਰਾ? ਮਾਂ ਕਹਿੰਦੀ, ਬਾਕੀ ਹਿਸਾਬ ਕਿਤਾਬ ਮੈਂ ਬਾਅਦ ਚ ਦੱਸੂੰਗੀ, ਜੇ ਮੇਰਾ ਦੇਣਾ ਦੇਣਾ ਹੈ ਨਾ, ਸਿਰਫ ਇੱਕ ਹਫ਼ਤਾ, 7 ਦਿਨ ਤੈਨੂੰ ਮੇਰੇ ਨਾਲ ਸੌਣਾ ਪਊਗਾ। ਜੇ ਤੂੰ ਮੇਰੇ ਨਾਲ ਸੌ ਗਿਆ ਤੇ ਜਾ ਮੈਂ ਪੂਰੀ ਦੁਨੀਆ ਦੀ ਮਾਵਾਂ ਨੂੰ ਕਹਿ ਦਾਂਗੀ ਕਿ ਆਪਾਂ ਆਪਣੇ ਬੱਚਿਆਂ ਨੂੰ ਇਹ ਨਹੀਂ ਕਹਿਣਾ ਕਿ ਤੁਸੀਂ ਸਾਡਾ ਦੇਣ ਨਹੀਂ ਦੇ ਸਕਦੇ। ਕਹਿੰਦਾ, ਬਸ 7 ਦਿਨ ਦੀ ਗੱਲ ਹੈ? ਕਹਿੰਦਾ, ਹਾਂ। ਆਜੋ। ਕਹਿੰਦੇ, ਮਾਂ, ਇਹ ਕਿਹੜੀ ਗੱਲ ਕਰਤੀ? ਪਹਿਲਾ ਦਿਨ ਚੰਗਾ ਇੱਕ ਚੰਗਾ ਪਲੰਗ ਲਾਇਆ, ਚੰਗਾ ਮਖਮਲ ਦਾ ਗੱਦਾ ਵਿਛਾਇਆ। ਮਾਂ ਸੋ ਗਈ ਤੇ ਰਾਜਾ ਆ ਕੇ ਮਾਂ ਦੇ ਨਾਲ ਸੋ ਗਿਆ। ਮਾਂ, ਲੈ ਅੱਜ ਦਿਨ ਗਿਣ ਲਈਂ, ਪਹਿਲਾ ਦਿਨ ਆ, ਮੈਂ ਤੇਰੇ ਨਾਲ ਸੌਣ ਲੱਗਾ। ਮਾਂ ਕਹਿੰਦੀ, ਪਹਿਲਾ ਦਿਨ ਮੈਨੂੰ ਪਤਾ ਪੁੱਤ, ਤੂੰ ਮੈਨੂੰ ਦੱਸੇਂਗਾ ਪਹਿਲਾ ਦਿਨ ਅੱਜ? ਆ ਜਾ।
ਮਾਂ ਘੰਟੇ ਬਾਅਦ ਕਹਿੰਦੀ, ਪੁੱਤ, ਮੈਨੂੰ ਪਾਣੀ ਦੀ ਪਿਆਸ ਲੱਗੀ ਹੈ। ਅਗਲਾ ਸੋਚਦਾ, ਕੋਈ ਨਹੀਂ, ਪਾਣੀ ਮੰਗਦੀ ਹੈ, ਪਾਣੀ ਲਿਆ ਕੇ ਦੇਤਾ। ਮਾਂ ਨੇ ਪਾਣੀ ਪੀਤਾ ਤੇ ਥੋੜਾ ਜਿਹਾ ਡੋਲਤਾ। ਉਹ ਮਾਂ ਕੀ ਕਰੀ ਜਾਨੀ? ਕਹਿੰਦੇ, ਪੁੱਤ, ਡੁੱਲ ਗਿਆ, ਕੋਈ ਨਹੀਂ, ਚਲੋ ਕੋਈ ਗੱਲ ਨਹੀਂ। ਅਜੇ ਉਹਦੀ ਅੱਖ ਲੱਗੀ, ਮਾਂ ਹਿਲਾ ਕੇ ਕਹਿੰਦੀ, ਪੁੱਤ, ਮੈਨੂੰ ਪਾਣੀ ਦਾ ਗਲਾਸ ਚਾਹੀਦਾ। ਉਹਨੇ ਸੋਚਿਆ, ਕੋਈ ਨਹੀਂ, ਮਾਂ ਨੂੰ ਪਿਆਸ ਲੱਗੀ। ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ ਮਾਂ ਪਾਣੀ ਡੋਲ ਦਿਆ ਕਰੇ, ਉਹ ਗੱਦੇ ਨੂੰ ਚੇਂਜ ਕਰ ਲਿਆ ਕਰਨ। ਛੇਵੀਂ ਵਾਰ ਜਦੋਂ ਹੋਇਆ ਨਾ, ਪਹਿਲੇ ਦਿਨ ਹੀ ਕਹਿੰਦਾ, ਮਾਂ, ਤੇਰੇ ਦਿਮਾਗ 'ਚ ਫਰਕ ਹੈ? ਕਾਹਦਾ ਦੇਣਾ? ਮੈਂ ਨਹੀਂ ਦੇਣਾ ਦੂਣਾ ਤੇਰਾ। ਪਾਣੀ ਮੰਗਦੀ ਆ, ਪਾਣੀ ਡੋਲ ਦੇਣੀ ਹੈ। ਮਾਂ ਨੇ ਵੱਟ ਕੇ ਥੱਪੜ ਮਾਰਿਆ। ਕਹਿੰਦਾ, ਇੱਕ ਦਿਨ 'ਚ ਦੁਖੀ ਹੋ ਗਿਆ? ਇੱਕ ਰਾਤ 'ਚ 20-20 ਵਾਰੀ ਬਾਥਰੂਮ ਕਰਦਾ ਸੀ ਤੇ ਮੈਂ ਗਿੱਲੀ ਥਾਂ ਤੇ ਪੈਂਦੀ ਸੀ, ਤੂੰ ਪੰਜਵੀਂ ਵਾਰ ਹੀ ਅੱਕ ਗਿਆ, ਤੂੰ ਮੇਰਾ ਦੇਣਾ ਦੇਂਗਾ? ਹੱਥ ਜੋੜ ਕੇ ਮਾਂ ਦੇ ਅੱਗੇ ਖੜਾ ਹੋ ਗਿਆ, ਮਾਂ, ਮਾਫ ਕਰ ਦੇ। ਮਾਂ ਦਾ ਦੇਣਾ ਨਹੀਂ ਦੇ ਸਕਦਾ ਕੋਈ ਬਾਬਾ ਜੀ। ਜਿਉਂਦੀ ਰਵੇ ਮਾਂ ਤੇ ਜਿਉਂਦੇ ਰਹਿਣ ਮਾਂ ਦੇ ਪੁੱਤ। ਜਿਉਂਦੀ ਰਵੇ ਮਾਂ, ਜਿਉਂਦੇ ਰਹਿਣ। ਛੱਲਾ ਨਹੁੰ ਨਹੁੰ ਖੇਵੇ, ਪੁੱਤਰ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ, ਇਹ ਧੀਆਂ ਸਭ ਨੂੰ ਦੇਵੇ। ਪੁੱਤਰ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ। ਮਾਏ ਨੀ ਮਾਏ, ਮੈਨੂੰ ਪਿਆਰ ਹੋ ਗਿਆ, ਪਿਆਰ ਤੇਰੇ ਨਾਲ ਕੀ ਹੋਇਆ, ਅਰਸ਼ੋਂ ਪਾਰ ਹੋ ਗਿਆ। ਤੂੰ ਮੇਰੀ ਤੇ ਮੈਂ ਤੇਰਾ, ਇਹ ਤੇਰੇ ਨਾਲ ਮੇਰਾ ਇਜ਼ਹਾਰ ਹੋ ਗਿਆ। ਮਾਏ ਨੀ ਮਾਏ, ਤੇਰੇ ਨਾਲ ਪਿਆਰ ਹੋ ਗਿਆ। ਤੇ ਗੱਲ ਸੁਣਿਓ, ਹੁਣ ਇੱਥੇ ਸਾਡੇ ਬਾਪੂ ਬੈਠੇ, ਇਹ ਨਾ ਕਹਿਣ ਵੀ ਮਾਂ ਦਾ ਦੇਣ ਤੇ ਕਹਿਤਾ, ਪਿਓ ਦਾ ਦੇਣ ਕੌਣ ਦਊਗਾ? ਜੇ ਮਾਂ ਜੰਨਤ ਹੈ ਤੇ ਜੰਨਤ ਦਾ ਦਰਵਾਜ਼ਾ ਇਹ ਪਿਓ ਹੈ, ਇਹ ਦਰਵਾਜ਼ਾ ਹੈ। ਮਾਂ ਦਾ ਕੰਮ ਸਿਰਫ ਪਾਲ ਪੋਸ ਕੇ ਵੱਡਾ ਕਰਨਾ, ਤੇ ਪਿਓ ਉਹ ਕਬੂਤਰ ਹੈ ਜਿਹੜਾ ਜਗ੍ਹਾ ਜਗ੍ਹਾ ਤੋਂ ਦਾਣਾ ਚੁਗ ਕੇ ਲਿਆ ਕੇ ਉਹਦੇ ਮੂੰਹ 'ਚ ਪਾਉਂਦਾ ਹੈ। ਇਹ ਦੋ ਰੂਹਾਂ ਐਸੀਆਂ ਹੋਈਆਂ ਬਾਬਿਓ, ਇਹ ਦੋ ਰੂਹਾਂ ਐਸੀਆਂ ਹੋਈਆਂ, ਮੈਂ ਦਾਅਵੇ ਨਾਲ ਕਹਿਣਾ, ਜਿਨ੍ਹਾਂ ਦੀ ਜਗ੍ਹਾ ਮਾਂ ਵੀ ਨਹੀਂ ਲੈ ਸਕਦੀ। ਇਹ ਆਪ ਮੰਨਦੀ ਹੈ। ਜਿਨ੍ਹਾਂ ਨੇ ਆਪਣੀ ਮਾਂ ਤੇ ਪਿਓ ਨੂੰ ਰਾਜ਼ੀ ਕਰ ਲਿਆ, ਇੱਥੇ ਧੱਕੇ ਖਾਣ ਦੀ ਲੋੜ ਨਹੀਂ ਬਾਬਾ ਜੀ, ਇੱਥੇ ਲੋੜ ਨਹੀਂ ਧੱਕੇ ਖਾਣ ਦੀ। ਕਿਉਂ?
ਮਾਂ ਤੇ ਇਹਦਾ ਹੁਣ ਫਰਕ ਕੀ ਹੈ? ਇੱਕ ਵਾਰ ਦੀ ਗੱਲ ਹੈ, ਇੱਕ ਵਾਰ ਦੀ ਗੱਲ ਹੈ, ਇੱਕ ਬੰਦ ਕਮਰੇ ਦੇ ਵਿੱਚ ਮਾਂ ਤੇ ਪਿਓ ਤੇ ਬਿਲਕੁਲ ਵਿਚਕਾਰ ਬੱਚਾ ਸੁੱਤਾ ਹੋਇਆ ਹੈ। ਬੱਚਾ, ਇੰਨੇ ਚ ਇੱਕ ਆਵਾਜ਼ ਆਉਂਦੀ ਹੈ, ਦਰਵਾਜ਼ਾ ਖੁੱਲਦਾ ਹੈ, ਮਾਂ ਪਿਓ ਘੂਕ ਸੁੱਤੇ ਆ, ਬੱਚੇ ਦੀ ਅੱਖ ਖੁੱਲ ਜਾਂਦੀ ਹੈ। ਬੱਚਾ ਸਾਹਮਣੇ ਕੀ ਦੇਖਦਾ ਹੈ? ਇੱਕ ਫਰਿਸ਼ਤਾ ਖੜਾ ਹੈ, ਮੌਤ ਦਾ ਫਰਿਸ਼ਤਾ, ਇਜ਼ਰਾਈਲ, ਜਿਬਰਾਈਲ। ਬੱਚਾ ਉਹਨੂੰ ਪੁੱਛਦਾ, ਕਹਿੰਦਾ, "ਕੌਣ ਹੈ?" ਉਹ ਕਹਿੰਦਾ, "ਮੈਂ ਫਰਿਸ਼ਤਾ, ਮੈਂ ਤੇਰੀ ਮਾਂ ਨੂੰ ਲੈਣ ਆਇਆ, ਤੇਰੀ ਮਾਂ ਨੂੰ।" ਬੱਚਾ ਘੁੱਟ ਕੇ ਆਪਣੀ ਮਾਂ ਨੂੰ ਜੱਫੀ ਪਾ ਲੈਂਦਾ, ਕਹਿੰਦਾ, "ਨਾ, ਮੇਰੀ ਮਾਂ ਨੂੰ ਨਾ ਕੁਛ ਕਹੀਂ।" ਉਹ ਕਹਿੰਦਾ, "ਨਹੀਂ ਜੀ, ਅੱਜ ਮਾਂ ਨੂੰ ਲੈ ਕੇ ਜਾਣਾ।" ਬੱਚਾ ਆਪਣੇ ਉਸ ਫਰਿਸ਼ਤੇ ਨੂੰ ਕਹਿੰਦਾ, ਕਹਿੰਦਾ, "ਤੂੰ ਮੇਰੇ ਨਾਲ ਸੌਦਾ ਕਰ ਲੈ।" ਕਹਿੰਦਾ, "ਕਾਹਦਾ ਸੌਦਾ?" ਕਹਿੰਦੇ, "ਤੂੰ ਮੇਰੀ ਜਾਨ ਲੈ ਜਾ ਤੇ ਮੇਰੀ ਮਾਂ ਦੀ ਜਾਨ ਬਖਸ਼ ਦੇ।" ਉਹ ਜਿਹੜਾ ਫਰਿਸ਼ਤਾ ਸੀ, ਉਹ ਰੋਣ ਲੱਗ ਗਿਆ। ਉਹ ਪਤਾ ਕੀ ਕਹਿੰਦਾ? ਓਏ ਕਹਿੰਦਾ, "ਜਿਹੜੀ ਗੱਲ ਤੂੰ ਕਹਿਣਾ, ਸੌਦਾ ਤੇਰੇ ਤੋਂ ਪਹਿਲੇ ਹੋ ਚੁੱਕਿਆ ਹੈ।" ਕਹਿੰਦੇ, "ਕੀ?" ਕਹਿੰਦੇ, "ਵਾਰੀ ਤੇ ਤੇਰੀ ਸੀ, ਪਰ ਤੇਰੀ ਮਾਂ ਨੇ ਮੇਰੇ ਨਾਲ ਪਹਿਲੇ ਸੌਦਾ ਕਰ ਲਿਆ ਵੀ ਮੇਰੀ ਜਾਨ ਲੈ ਜਾ, ਮੇਰੇ ਪੁੱਤ ਦੀ ਜਾਨ ਬਖਸ਼ ਦੇ।"
ਫੁੱਲਾਂ ਦੀ ਹੋ ਰਹੀ ਵਰਖਾ, ਫੁੱਲਾਂ ਦੀ ਹੋ ਰਹੀ ਵਰਖਾ ਮਈਆ ਦੇ ਤੇਰੇ ਮੰਦਰਾਂ ਤੇ। ਓ ਫੁੱਲਾਂ ਦੀ ਹੋ ਰਹੀ ਵਰਖਾ ਮਈਆ ਜੀ ਤੇਰੇ ਮੰਦਰਾਂ ਤੇ। ਓ ਫੁੱਲਾਂ ਦੀ ਹੋ ਰਹੀ ਵਰਖਾ ਮਈਆ ਜੀ ਤੇਰੇ,
ਫੁੱਲਾਂ ਦੀ ਹੋ ਰਹੀ ਵਰਖਾ, ਫੁੱਲਾਂ ਦੀ ਹੋ ਰਹੀ ਵਰਖਾ
ਮਈਆ ਜੀ ਤੇਰੇ ਮੰਦਰਾਂ ਤੇ। ਫੁੱਲਾਂ ਦੀ ਹੋ ਰਹੀ ਵਰਖਾ ਮਈਆ ਜੀ ਤੇਰੇ ਮੰਦਰਾਂ ਤੇ। ਆ ਫੁੱਲਾਂ ਦੀ ਹੋ ਰਹੀ ਵਰਖਾ ਮਈਆ ਜੀ ਤੇਰੇ ਮੰਦਰਾਂ ਤੇ। ਆ ਫੁੱਲਾਂ ਦੀ ਹੋ ਰਹੀ ਵਰਖਾ ਮਈਆ ਜੀ ਤੇਰੇ ਮੰਦਰਾਂ ਤੇ।
ਰੀਝਾਂ ਨਾਲ ਮਾਂ ਤੇਰੀ ਜੋਤ ਮੈਂ ਜਗਾਈ ਏ। ਜਾਗੇ ਵਿੱਚ ਦੇਖੋ ਅੱਜ ਮਾਂ ਮੇਰੀ ਆਈ ਏ।
ਜਾਗੇ ਵਿੱਚ ਦੇਖੋ ਅੱਜ ਮਾਂ ਮੇਰੀ ਆਈ ਏ। ਜਾਗੇ ਵਿੱਚ ਦੇਖੋ ਮੇਰੀ ਮਾਂ ਮੇਰੀ ਆਈ ਏ।
ਖੁਸ਼ੀਆਂ ਦੇ ਨਾਲ ਤੇਰੀ ਜੋਤ ਮਾਂ ਜਗਾਈ ਏ।
ਜਾਗੇ ਵਿੱਚ ਅੱਜ ਵੇਖੋ ਮਾਂ ਮੇਰੀ ਆਈ। ਜਾਗੇ ਵਿੱਚ ਦੇਖੋ ਅੱਜ ਮਾਂ ਮੇਰੀ ਆਈ। ਜਾਗੇ ਵਿੱਚ ਦੇਖੋ ਅੱਜ ਮਾਂ ਮੇਰੀ ਆਈ।
ਕਿਹੜੇ ਕਿਹੜੇ ਸੌਣ ਦੀ ਤਿਆਰੀ 'ਚ ਨੇ, ਹੱਥ ਖੜੇ ਕਰੋ। ਉਹ ਦੇਖੋ, ਕਹਿੰਦੇ ਅਸੀਂ ਸੌਣ ਦੀ ਹੋ ਰਹੀ ਵਰਖਾ, ਸੌਣ ਦੀ ਹੋ ਰਹੀ ਵਰਖਾ, ਮਈਆ ਜੀ ਤੇਰੇ ਮੰਦਿਰਾਂ ਤੇ।
ਆ ਸੌਣ ਦੀ ਹੋ ਰਹੀ ਵਰਖਾ, ਮਈਆ ਜੀ ਤੇਰੇ, ਆ ਸੌਣ ਦੀ ਹੋ ਰਹੀ ਵਰਖਾ, ਮਈਆ ਜੀ ਤੇਰੇ।